ਹਾਂਜੀ ਮੈਮ, ਚੌਕੇ ਪਿੰਡ ਦਾ ਕੀ ਮਾਮਲਾ? ਅੱਜ ਵੀ ਕਾਫੀ ਤਕਰਾਰ ਹੋਇਆ ਯੂਨੀਅਨ ਵਿੱਚ ਤੇ ਬੱਚਿਆਂ ਦੇ ਮਾਪਿਆਂ ਵਿੱਚ, ਤੁਹਾਨੂੰ ਵੀ ਮਿਲੇ ਸੀ, ਮਾਮਲਾ ਕੀ ਹੈ?
ਦੇਖੋ, ਜਿਹੜਾ ਅੱਜ ਵਾਲਾ ਜਿਹੜਾ ਇਸ਼ੂ ਹੈ, ਮੈਨੂੰ ਧਿਆਨ ਦੇ ਵਿੱਚ ਜਿਹੜਾ ਹੈਗਾ ਉਹ ਤੁਸੀਂ ਲੈ ਕੇ ਆਂਦਾ ਹੈਗਾ। ਤਕਰਾਰ ਜਿਹੜੀ ਉਹਨਾਂ ਦੀ ਚੱਲ ਰਹੀ ਹੈ ਜੀ, ਉਹ ਇਸ ਤਰ੍ਹਾਂ ਹੈਗਾ ਕਿ ਸਕੂਲ ਮੈਨੇਜਮੈਂਟ ਨੇ ਦੋ ਟੀਚਰਸ ਜਿਹੜੇ ਹੈ ਉਹਨਾਂ ਨੂੰ ਡਿਸਮਿਸ ਕੀਤਾ ਸੀਗਾ। ਉਸ ਤੋਂ ਬਾਅਦ ਕੋਈ ਤਿੰਨ ਹੋਰ ਟੀਚਰਸ ਡਿਸਮਿਸ ਕੀਤੇ ਸੀਗੇ। ਯੂਨੀਅਨਸ ਜਿਹੜੀਆਂ ਨੇ ਤੇ ਕੁਝ ਹਿੱਸਾ ਜਿਹੜੇ ਟੀਚਰਸ ਦਾ ਹੈਗਾ, ਉਹ ਇਹ ਗੱਲ ਦੀ ਮੰਗ ਕਰ ਰਹੇ ਹੈ ਕਿ ਇਹਨਾਂ ਦੀ ਡਿਸਮਿਸਲ ਜਿਹੜੀ ਹੈ ਉਹ ਗਲਤ ਹੈ, ਇਹਨਾਂ ਨੂੰ ਬਹਾਲ ਕੀਤਾ ਜਾਵੇ। ਜਦੋਂ ਕਿ ਦੂਜੇ ਪਾਸੇ ਜਿਹੜੇ ਮਾਪੇ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਸਕੂਲ ਮੈਨੇਜਮੈਂਟ ਨੇ ਟੀਚਰਸ ਰੱਖੇ ਹੈ ਉਹ ਕੁਆਲੀਫਾਈਡ ਹੋਣੇ ਚਾਹੀਦੇ ਹੈ। ਜਿਹੜੇ ਟੀਚਰਸ ਨੂੰ ਉਹਨਾਂ ਨੇ ਕੱਢਿਆ ਹੈਗਾ, ਉਹਨਾਂ ਚੋਂ ਇੱਕ ਟੀਚਰ ਦੀ ਇਨਕੁਆਇਰੀ ਰਿਪੋਰਟ ਵੀ ਆਈ ਹੈਗੀ ਹੈ ਕਿ ਉਹਨੂੰ ਠੀਕ ਕੱਢਿਆ ਗਿਆ ਹੈਗਾ। ਸੋ ਇਨਕੁਆਇਰੀ ਰਿਪੋਰਟ ਦੇ ਵਿੱਚ ਲੇਕਿਨ ਕੁਝ ਫਲਾਜ਼ ਜਿਹੜੇ ਹੈਗੇ ਆ ਉਹ ਮੈਨੇਜਮੈਂਟ ਦੇ ਵੀ ਆਏ ਹੈਗੇ ਆ। ਸੋ ਇਸ ਤਰ੍ਹਾਂ ਜਿਹੜਾ ਹੈਗਾ, ਪਿੱਛੇ ਜੇ ਜਦੋਂ ਇਹ ਸਥਿਤੀ ਬਣੀ ਕਿ ਇਹਨਾਂ ਨੇ ਸਕੂਲ ਦੇ ਗੇਟ ਅੱਗੇ ਧਰਨਾ ਲਗਾਇਆ, ਤਾਂ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਇਹਨਾਂ ਤੇ ਕਾਰਵਾਈ ਕੀਤੀ ਗਈ ਔਰ ਜਿਹੜਾ ਹੈਗਾ ਸਾਰਿਆਂ ਨੂੰ, ਮਾਪਿਆਂ ਨੂੰ ਵੀ ਔਰ ਯੂਨੀਅਨ ਨੂੰ ਵੀ ਉਠਾ ਦਿੱਤਾ ਗਿਆ ਤਾਂ ਕਿ ਸਕੂਲ ਦੇ ਅੱਗੇ ਜਿਹੜਾ ਹੈ ਸਕੂਲ ਦਾ ਗੇਟ ਬਿਲਕੁਲ ਨਹੀਂ ਲੌਕ ਕੀਤਾ ਜਾਵੇ। ਸੋ ਦੂਸਰੇ ਪਾਸੇ ਜਿਹੜਾ ਹੈਗਾ ਇੱਕ ਇਨਕੁਆਇਰੀ ਜਿਹੜੀ ਅਸੀਂ ਕਰ ਰਹੇ ਹੈਗੇ ਆ regarding the qualification of the teachers, ਕਿਉਂਕਿ ਮਾਪਿਆਂ ਦਾ ਇਹ ਇਲਜ਼ਾਮ ਹੈਗਾ ਔਰ ਟੀਚਰਸ ਵੀ ਇਹ ਕਹਿ ਰਹੇ ਹੈਗੇ ਆ ਕਿ ਜਿਹੜੀ ਕੁਆਲੀਫਿਕੇਸ਼ਨ ਦੇ ਇਸ਼ੂਜ਼ ਹੈਗੇ ਆ, ਉਹਨਾਂ ਨੂੰ ਲੈ ਕੇ ਜਿਹੜੇ ਮਤਭੇਦ ਹੈ ਉਹ ਦੋਨੇ ਪਾਸੇ ਹੈਗੇ ਆ। ਸੋ ਉਹ ਤਾਂ ਹੁਣ ਇਨਕੁਆਇਰੀ ਦੇ ਵਿੱਚ ਹੀ ਕਲੀਅਰ ਹੋ ਸਕਦੇ ਨੇ।
ਫਿਰ ਬੱਚਿਆਂ ਦੀ ਜਿਹੜੀ ਪੜ੍ਹਾਈ ਖਰਾਬ ਹੋ ਰਹੀ ਹੈ ਉਸ ਨੂੰ ਲੈ ਕੇ ਕਿਹਾ ਜਿਵੇਂ ਧਰਨਾ ਹੁਣ ਵੀ ਮੇਰਾ ਖਿਆਲ ਉੱਥੇ ਤਕਰਾਰ ਹੈਗਾ ਕਿ ਯੂਨੀਅਨਾਂ ਇਕੱਠੀਆਂ ਹੋਈਆਂ ਦੋਨੋਂ ਤਰਫੀ।
ਦੇਖੋ, ਮੈਂ ਦੱਸਦੀ ਹਾਂ ਇਸ ਚੀਜ਼ ਨੂੰ ਲੈ ਕੇ ਪ੍ਰਸ਼ਾਸਨ ਦਾ ਹਮੇਸ਼ਾ ਇਹੀ ਸਟੈਂਡ ਰਿਹਾ ਹੈ ਕਿ ਦੇਖੋ, ਜਿਹੜੀਆਂ ਵੀ ਚੀਜ਼ਾਂ ਹੈਗੀਆਂ, ਤਕਰਾਰ ਹੈ ਜਾਂ ਇਸ਼ੂਜ਼ ਹੈਗੇ ਆ, ਉਹ ਇਨਕੁਆਇਰੀ ਕਮੇਟੀ ਦੇ ਵਿੱਚ ਸਾਬਤ ਹੋ ਜਾਣਗੀਆਂ। ਪਹਿਲੀ ਗੱਲ, ਅਸੀਂ ਕਦੇ ਵੀ ਜਿਹੜਾ ਹੈਗਾ ਗੇਟ ਲੌਕ ਨਹੀਂ ਹੋਣ ਦਿੱਤਾ। ਪਹਿਲਾਂ ਵੀ ਅਸੀਂ ਪੁਲਿਸ ਐਕਸ਼ਨ ਕੀਤਾ, ਅਸੀਂ ਉੱਥੇ ਪੁਲਿਸ ਫੋਰਸ ਵੀ ਭੇਜੀ, ਸਾਡੇ ਸਿਵਲ ਦੇ ਅਧਿਕਾਰੀ ਵੀ ਗਏ। ਸੋ ਸਕੂਲ ਕਦੇ ਵੀ ਲੌਕ ਕਰਨ ਦੀ ਇਜਾਜ਼ਤ ਜਿਹੜੀ ਹੈ ਉਹ ਨਾ ਹੀ ਅਸੀਂ ਕਿਸੇ ਯੂਨੀਅਨ ਨੂੰ ਦਿਆਂਗੇ, ਨਾ ਹੀ ਅਸੀਂ ਮਾਪਿਆਂ ਨੂੰ ਦਿਆਂਗੇ। ਸਕੂਲ ਦੇ ਜਿਹੜੇ ਚੱਲਣ ਦੇ ਵਿੱਚ ਹੈ ਉਹ ਅਸੀਂ ਕਦੇ ਰੁਕਾਵਟ ਜਿਹੜੀ ਹੈ ਉਹ ਆਉਣ ਨਹੀਂ ਦਿੱਤੀ। ਦੂਸਰੀ ਗੱਲ ਜਿਹੜੀ ਹੈ ਬੱਚਿਆਂ ਦੇ ਰਿਜ਼ਲਟ ਦੀ ਗੱਲ ਸੀਗੀ, ਉਹ ਸਵੇਰੇ ਜਿਹੜਾ ਹੈਗਾ ਜਿਹੜੇ ਉਪਮੰਡਲ ਮੈਜਿਸਟ੍ਰੇਟ ਮੌੜ ਨੇ ਔਰ ਨਾਇਬ ਤਹਿਸੀਲਦਾਰ ਮੌੜ ਨੇ, ਉਹ ਆਪ ਜਾ ਕੇ ਜਿਹੜਾ ਹੈਗਾ ਉਹਨਾਂ ਨੇ ਸਕੂਲ ਦਾ ਰਿਜ਼ਲਟ ਜਿਹੜਾ ਹੈਗਾ ਉਹ ਮੈਨੇਜਮੈਂਟ ਕਮੇਟੀ ਨੂੰ ਰਿਕਾਰਡ ਹੈਂਡ ਓਵਰ ਕੀਤਾ ਤਾਂ ਕਿ ਬੱਚਿਆਂ ਦਾ ਰਿਜ਼ਲਟ ਜਿਹੜਾ ਹੈਗਾ ਉਹ ਡਿਕਲੇਅਰ ਹੋ ਸਕੇ। ਇਸ ਗੱਲੋਂ ਜਿਹੜਾ ਹੈਗਾ ਸੋ ਪ੍ਰਸ਼ਾਸਨ ਨੇ ਜਿਹੜਾ ਹੈਗਾ ਸਖਤ ਐਕਸ਼ਨ ਕੀਤਾ ਤਾਂ ਕਿ ਜਿਹੜਾ ਕਿ ਸਕੂਲ ਦੀ ਜਿਹੜੀ ਕਾਰਵਾਈ ਹੈ ਉਹ ਚੱਲਦੀ ਰਹੇ, ਬੱਚਿਆਂ ਦੀ ਪੜ੍ਹਾਈ ਜਿਹੜੀ ਆ ਉਹਦੇ ਵਿੱਚ ਕੋਈ ਨੁਕਸਾਨ ਨਾ ਹੋਵੇ। ਜਿੱਥੋਂ ਜਿਹੜਾ ਸਵਾਲ ਇਸ਼ੂਜ਼ ਦਾ ਹੈਗਾ ਕਿ ਟੀਚਰਸ ਨੂੰ ਸਹੀ ਕੱਢਿਆ ਗਿਆ, ਗਲਤ ਕੱਢਿਆ ਗਿਆ, ਕੁਆਲੀਫਿਕੇਸ਼ਨ ਦੇ ਜਿਹੜੇ ਇਸ਼ੂਜ਼ ਹੈਗੇ, ਉਹ ਅਸੀਂ ਇਨਕੁਆਇਰੀ ਕੀਤੀ ਹੈ। ਦੇਖੋ, ਇਹ ਇੱਥੇ ਕੋਈ ਹੱਕ ਦਾ ਸਵਾਲ ਵੀ ਆ ਜਾਂਦਾ, ਕਿਸੇ ਦੇ ਅਗੇਂਸਟ ਵੀ ਹੈ, ਕਿਸੇ ਦੇ ਹੱਕ ਦੇ ਵਿੱਚ ਵੀ ਹੈ। ਸੋ ਇਹਦੇ ਵਾਸਤੇ ਇੱਕ ਇਨਕੁਆਇਰੀ ਹੋਣੀ ਚਾਹੀਦੀ ਹੈ। ਸੋ ਅਸੀਂ ਸਾਡੇ ਵੱਲੋਂ ਜਿਹੜਾ ਹੈਗਾ ਸਕੂਲ ਵਧੀਆ ਚੱਲੇ, ਸਮੂਥ ਚੱਲੇ, ਅਸੀਂ ਇਹ ਗੱਲ ਇਨਸ਼ੋਰ ਕਰ ਰਹੇ ਹਾਂ।